ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਹਰੀਕੇ ਪੱਤਣ ਦੇ ਬਿਲਕੁਲ ਨੇੜੇ ਨਾਲ ਲੱਗਦਾ ਪਿੰਡ ਠੱਠੀਆਂ ਖੁਰਦ, ਮਰਾਣਾ ਪਿੰਡ ਬਿਲਕੁਲ ਨਾਲ ਲੱਗਦਾ, ਅਲੀਪੁਰ, ਰੱਤਾ ਕੁੱਦਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਰਵੀ ਵੀਰ ਦੇ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਤੇ ਪਸ਼ੂ ਤੁਹਾਨੂੰ ਕੋਈ ਦੂਜੇ ਤੀਜੇ ਦਿਨ ਜਿਹੜੀ ਆਪਾਂ ਅਪਡੇਟ ਆ ਇਸ ਘਰੋਂ ਦਿੰਦੇ ਰਹੀਦਾ। ਅੱਜ ਇਸ ਵੀਡੀਓ ਦੇ ਵਿੱਚ ਨਗ ਤੁਹਾਨੂੰ ਆਪਾਂ ਦੋ ਦਿਖਾਉਣੇ ਆ, ਦੋਨੋਂ ਵਹਿੜਾਂ, ਇੱਕ ਵਹਿੜ ਸੂਈ ਸਵਾਈ ਤੁਹਾਨੂੰ ਮਿਲੂਗੀ ਤੇ ਇੱਕ ਗੱਭਣ ਤਿਆਰੀ ਵਾਲੀ ਆ। ਸੋ ਦੋਨਾਂ ਵਹਿੜਾਂ ਦੀ ਡਿਟੇਲ ਰਵੀ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਬਾਰਾਂ ਸਤੰਬਰ, ਸਮਾਂ ਮਾਰਨਿੰਗ ਦੇ ਕੋਈ ਸਾਢੇ ਅੱਠ ਪੌਣੇ ਨੌ ਵਜੇ ਦਾ। ਸੋ ਪਸ਼ੂ ਚੰਗੇ ਹੁੰਦੇ ਆ ਦੋਸਤੋ, ਬਾਕੀ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਆ ਉਹ ਤੁਸੀਂ ਕਰ ਲਿਓ, ਠੀਕ ਆ ਜੀ। ਆਪਣਾ ਸਾਈ ਬਿਆਨਾ ਕਰਕੇ ਵਿਜ਼ਿਟ ਕਰਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਆਓ ਕਰਦੇ ਆ ਗੱਲਬਾਤ ਵੀਰ ਰਵੀ ਦੇ ਨਾਲ। ਸੋ ਹਰੀਕੇ ਪੱਤਨ ਤੋਂ ਪੰਜ ਛੇ ਕਿਲੋਮੀਟਰ ਅੰਮ੍ਰਿਤਸਰ ਰੋਡ ਦੇ ਉੱਪਰ ਦੋਸਤੋ ਪਿੰਡ ਠੱਠੀਆਂ ਖੁਰਦ, ਲਹਿੰਦੇ ਪਾਸੇ ਵਾਲਾ ਪਿੰਡ ਆ। ਸਭ ਤੋਂ ਪਹਿਲਾਂ ਰਵੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਜੀ?
ਵਧੀਆ ਵਧੀਆ, ਮਾਲਕ ਦੀ ਕਿਰਪਾ ਜੀ।
ਠੀਕ ਠਾਕ।
ਹਾਂਜੀ।
ਅੱਛਾ ਰਵੀ ਵੀਰੇ, ਅੱਜ ਦੋ ਨਾਗ ਹੀ ਆਪਣੇ ਕੋਲੇ ਵਿਕਾਊ ਆ।
ਹਾਂਜੀ ਹਾਂਜੀ ਭਾਜੀ, ਇੱਕ ਵੈੜ ਗੱਭਣ ਆਈ, ਇੱਕ ਆ ਸੂਈ ਕੱਲ ਦੀ ਵੈੜ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇੱਕ ਜਿਹੜੀ ਆ ਸੂਈ ਆ, ਇਹ ਕੱਲ ਦੀ ਸੂਈ ਆ?
ਕੱਲ ਸੂਈ ਭਾਈ ਦੋ ਤਿੰਨ ਵਜੇ ਦੀ।
ਠੀਕ ਆ। ਗੱਭਣ ਰਵੀ ਕਿੰਨੇ ਕੁ ਟਾਈਮ ਲੈ ਜਾਊਗੀ?
ਭਾਜੀ ਲੈ ਜੂ ਦਸ ਕੁ ਦਿਨ।
ਦਸ ਕੁ ਦਿਨ।
ਹਾਂਜੀ।
ਲਓ ਦੋਸਤੋ, ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਆ ਗੱਭਣ ਦਿਖਾ ਦਾਂਗੇ, ਦਸ ਕੁ ਦਿਨ ਹਜੇ ਸਮਾਂ ਲੈਂਦੀ ਆ। ਤੇ ਜਿਹੜੀ ਬਿਲਕੁਲ ਤਾਜ਼ੀ ਸੱਜਰ ਸੂਈ ਆ ਵੈੜ, ਇੱਥੋਂ ਆਪਾਂ ਸਟਾਰਟ ਕਰ ਲੈਂਦੇ ਆ, ਠੀਕ ਹੈ ਜੀ। ਤੇ ਰਵੀ ਕੱਲ ਦੀ ਸੂਈ ਆ, ਬੱਚਾ ਮਗਰ ਬੱਚਾ ਵੱਛੀ ਆ, ਵੱਛੀ ਆ ਮਗਰ, ਠੀਕ ਹੈ ਜੀ।
ਵੱਛੀ ਆ ਭਾਜੀ। ਹਾਂਜੀ ਹਾਂਜੀ।
ਫੀਮੇਲ ਕਾਫ ਆ ਮਗਰ, ਬੱਚਾ ਫੀਮੇਲ ਕਾਫ ਆ, ਠੀਕ ਹੈ ਜੀ।
ਬਹੁਤ ਜ਼ਿਆਦੀ ਚੰਗੀ।
ਮਦਰ ਦੇ ਉੱਪਰ ਹੀ ਬੱਚਾ, ਐਚ ਐਫ ਕ੍ਰੋਸਿੰਗ ਦੇ ਵਿੱਚ ਜਿਹੜੀ ਦੋਸਤੋ ਇਹ ਆਪ ਆ, ਬਾਕੀ ਬੱਚਾ ਮਗਰ ਜਿਹੜਾ ਐਚ ਐਫ ਬਰੀਡ ਦੇ ਵਿੱਚ ਆ। ਸੋ ਨਾੜੂ ਬੱਚੇ ਦੇ ਨਾਲ ਅੱਜ ਰਵੀ ਦੋ ਕੁ ਚਵਾਈਆਂ ਹੋ ਗਈਆਂ ਫਿਰ ਦੀਆਂ।
ਹਾਂਜੀ ਹਾਂਜੀ ਭਾਜੀ, ਕੱਲ ਇੱਕ ਕੋਈ ਜਦੋਂ ਸੂਈ ਉਦੋਂ ਕਿਲੋ ਖੰਡ ਕੱਢ ਕੇ ਆਪਾਂ ਤਸੱਲੀ ਕੀਤੀ, ਫਿਰ ਰਾਤ ਕੀਤੀ ਤੇ ਅੱਜ ਸਵੇਰ ਥੋੜੀ ਬਾਲੀ ਬੱਚਾ ਰਜਾਇਆ ਤੇ ਵੀਡੀਓ ਦਾ ਕਰਕੇ ਆਪਾਂ ਥੋੜੀ ਚੋਈ।
ਹਾਂਜੀ, ਥੋੜੀ ਚੋਈ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਚੋਣ ਚਾਣ ਚੰਗੀ ਨਿਕਲੀ ਹੈ ਜੀ।
ਬਿਲਕੁਲ ਭਾਜੀ, ਬਿਲਕੁਲ।
ਲਓ ਜੀ, ਆ ਕਰੋ ਚੈੱਕ, ਠੀਕ ਹੈ ਜੀ। ਸੂਆ ਵੀ ਰਵੀ ਦੂਜਾ ਕੁ ਹੋਊਗੀ ਇਹ?
ਭਾਜੀ ਤੀਸਰਾ ਸੂਆ ਮੰਨ ਕੇ ਲਵੇ ਕੋਈ।
ਤੀਜਾ ਕੁ ਸੂਆ, ਠੀਕ ਹੈ ਜੀ।
ਹਾਂਜੀ ਹਾਂਜੀ, ਆਪਾਂ ਦੂਸਰਾ ਨਹੀਂ ਕਹਿਣਾ। ਹਾਂਜੀ।
ਲਓ ਜੀ, ਤੀਜਾ ਸੂਆ ਦੋਸਤੋ, ਕੋਈ ਵੀਰ ਆਪਣਾ ਸਮਝ ਕੇ ਤੁਸੀਂ ਸੌਦਾ ਕਰ ਲਿਓ। ਸੋ ਫਾੜੀ ਵਾਲਾ ਹਵਾਨਾ ਲੇਵਾ ਤੇ ਮਾਰਨਿੰਗ ਵੀਰਾਂ ਦਾ ਵੀ ਥੋੜੀ ਬਹੁਤੀ ਚੋਈ ਆ, ਥੋੜਾ ਵੀਡੀਓ ਬਣਾਉਣ ਦੀ ਖਾਤਰ ਜਿਹੜਾ ਦੋਸਤੋ ਪਸ਼ੂ ਡੱਕਿਆ ਸੀਗਾ, ਠੀਕ ਆ। ਸੋ ਚਵਾਈ ਜ਼ਿਆਦਾ ਨਹੀਂ ਕੀਤੀ ਗੀ,
ਸਤਾਰਾਂ ਕਿਲੋ ਬੋਲੀ ਮਿਣ ਕੇ ਦੇਵਾਂਗੇ ਭਾਜੀ ਆਪਾਂ ਕੱਲ ਦੀ ਸੂਈ ਦਾ ਕਰਕੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਹਜੇ ਬੌਲੇ ਤੋਂ ਬੇਸ਼ੱਕ ਸਾਫ਼ ਨਹੀਂ ਕੀਤੀ ਗੀ, ਇਸ ਕਰਕੇ ਬੌਲੇ ਤੋਂ ਡੰਗ ਤੱਕ ਸਾਫ਼ ਕਰਕੇ ਵੀਰਾਂ ਦਾ ਵੀ ਆਪਾਂ ਤਸੱਲੀ ਕਰਵਾ ਦਾਂਗੇ। ਕਿਸੇ ਵੀਰ ਨੂੰ ਕੋਈ ਸਤਾਰਾਂ ਕਿਲੋ ਬੌਲੀ ਜਿਹੜੀ ਆ ਉਹ ਤਿਆਰ ਕਰਕੇ ਦੇਵਾਂਗੇ, ਠੀਕ ਆ। ਅੱਗੇ ਦੁੱਧ ਦੀ ਗੱਲ ਰਹੀ, ਉਹ ਕਿਸੇ ਵੀਰ ਦੀ ਚੰਗੀ ਸੇਵਾ ਰਹੀ ਤਾਂ ਦੁੱਧ ਚੰਗਾ ਚਵਾ ਜਾਊਗੀ।
ਦੁੱਧ ਭਾਜੀ ਉਹਨਾਂ ਕਿਹਾ ਅਸੀਂ ਤੇਈ ਚੌਵੀ ਕਿਲੋ ਦੁੱਧ ਚੋਇਆ ਇਹਦੇ ਥੱਲੋਂ।
ਅੱਛਾ, ਦੂਜੇ ਸੂਬੇ 'ਚ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ।
ਲਓ ਜੀ, ਤੇਈ ਚੌਵੀ ਕਿਲੋ ਮਿਲਕਿੰਗ ਜਿਹੜੀ ਆ ਸੈਕਿੰਡ ਲੈਕਟੇਸ਼ਨ ਵਿੱਚ ਦੋਸਤੋ ਇਹਨੇ ਕਰਵਾਈ ਆ। ਇਸ ਵਾਰ ਤੀਜਾ ਸੂਆ ਜਿਹੜੀ ਇਹ ਸੂਣ ਵਾਲੀ ਹੈ, ਠੀਕ ਆ।
ਥਣ ਗੁੱਲ ਬਹੁਤਾ ਸਵਾਦੀ ਲੱਗਾ ਭਾਜੀ।
ਆਹ ਦੇਖੋ, ਠੀਕ ਹੈ। ਥੋੜੀ ਬੇਮਲੂਮੀ ਇੱਕ ਪਾਸੇ ਭਲ ਭੁਲ ਜੀ ਨਜ਼ਰ ਆਉਂਦੀ,
ਹਾਂਜੀ, ਥੋੜੀ ਭਾਜੀ ਆਵੇ ਐ ਸਾਈਡ ਤੇ ਨਾ ਪਲ ਹੈਗੀ ਆ।
ਇੱਕ ਪਾਸੇ ਉਲਟ ਬਹਿਣੀ ਵਾਲੀ ਸਾਈਡ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਇੱਕ ਪਾਸੇ ਥੋੜੀ ਬਾਦੀ ਦੋਸਤੋ ਭਲੂਣ ਜਿਹੜੀ ਤੁਹਾਨੂੰ ਨਜ਼ਰ ਆਊਗੀ, ਠੀਕ ਆ। ਬਾਕੀ ਆਰਡਰ ਊਡਰ ਤੋਂ ਕੁਆਲਿਟੀ ਤੋਂ ਤੁਸੀਂ ਜਿਹੜਾ ਇੱਕ ਜੱਜਮੈਂਟ ਕਰ ਲੈਣੀ ਆ, ਠੀਕ ਆ ਜੀ।
ਕੱਲੀ ਕੱਲੀ ਨਾੜ ਦਿੰਦੀ ਭਾਜੀ, ਹਰੀ ਹਰੀ
ਹਵਾਨਾ ਲੇਵਾ ਜਿੰਨਾ ਅੱਗੇ ਉਹਨਾਂ ਹੀ ਪਿੱਛੇ, ਠੀਕ ਆ। ਸੋ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਵੱਡੇ ਹਵਾਨੇ ਲੇਵੇ ਦੇ ਵਿੱਚ ਮਗਰ ਵੱਛੀ ਫੀਮੇਲ ਕਾਫ, ਤੀਜਾ ਸੂਆ ਤੇ ਬੱਚਾ ਮਗਰ ਫੀਮੇਲ ਆ, ਤੁਸੀਂ ਆ ਦੇਖ ਲਓ, ਠੀਕ ਆ ਜੀ। ਨਾੜੂ ਬਿਲਕੁਲ ਬੱਚੇ ਦੇ ਨਾਲ।
ਆਵੇ ਭਾਈ ਇੱਧਰ।
ਸੋ ਸੱਜੇ ਖੱਬਿਓਂ ਬੈਕ ਸਾਈਡ ਤੋਂ ਤੁਹਾਨੂੰ ਇੱਕ ਵਾਰੀ ਲੇਵਾ ਆਪਾਂ ਦਿਖਾ ਦਈਏ, ਆ ਕਰੋ ਚੈੱਕ, ਆ ਉਲਟ ਬਹਿਣੀ ਵਾਲੀ ਸਾਈਡ ਤੋਂ। ਸੋ ਚਵਾਈ ਆਪਣਾ ਰਵੀ ਬਿਲਕੁਲ ਮੋਟੀ ਧਾਰ ਵੀਰੇ,
ਬਿਲਕੁਲ ਭਾਜੀ ਬਿਲਕੁਲ।
ਠੀਕ ਹੈ ਜੀ। ਆ ਕਰੋ ਚੈੱਕ, ਠੀਕ ਹੈ। ਅੱਛਾ ਰਵੀ, ਇਹਦੀ ਕੀ ਡਿਮਾਂਡ ਹੈ, ਕੀ ਮੁੱਲ ਰਹੂਗਾ?
ਭਾਜੀ ਮੁੱਲ ਇਹਦਾ ਕੋਈ ਪਝੱਤਰ ਨਹੀਂ ਕਰਨਾ, ਕੋਈ ਸੱਤਰ ਨਹੀਂ ਕਰਨਾ, ਛਿਆਹਠ ਹਜ਼ਾਰ ਦੀ ਵੈੜ ਆਪਾਂ ਦੇ ਦਾਂਗੇ।
ਹਾਂਜੀ, ਆ ਛਿਆਹਠ ਹਜ਼ਾਰ ਦੀ ਵੀ ਲੈਣ ਦੇਣ ਵਾਲੀ ਗੱਲ ਹੀ ਆ ਜਿਹੜੀ, ਠੀਕ ਹੈ ਜੀ।
ਹਾਂਜੀ, ਛੋੜ ਛੱਪਾ ਹੀ ਹੋਊਗਾ ਭਾਜੀ ਇਹ ਚੋਂ। ਹਾਂਜੀ,
ਲਓ ਜੀ, ਛਿਆਹਠ ਹਜ਼ਾਰ ਦੀ ਇਹ ਕਿਸਾਨ ਵੀਰੋ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ, ਉਹਦੇ ਵਿੱਚੋਂ ਛੋੜ ਛੱਪਾ ਮਾਨਤਾ ਨਹੀਂ ਹੋਊਗਾ ਕਿਸੇ ਵੀਰ ਦੇ ਘਰ ਆਏਗਾ ਇਹਦਾ, ਠੀਕ ਹੈ ਜੀ।
ਥੋੜੀ ਸੂਸ ਵਾਹ ਚ ਆਈ ਕੱਲ ਦੀ, ਪੁੜੇ ਪੜੇ ਨਹੀਂ ਅਜੇ ਵੈੜ ਨਹੀਂ ਚੁੱਕੇ।
ਅੱਜ ਹੈ ਵੀ ਦੂਜਾ ਦਿਨ ਆ, ਉਹ ਸਿੱਧਾ ਸੁੱਧਾ ਆਉਣ ਚ ਪਸ਼ੂ ਕੋਈ ਪੰਜ ਚਾਰ ਦਿਨ ਲੈ ਜਾਂਦਾ।
ਹਾਂਜੀ ਹਾਂਜੀ, ਦੂਸਰਾ ਦਿਨ ਸਿੱਧਾ। ਹਾਂਜੀ ਹਾਂਜੀ ਭਾਜੀ, ਇੱਕ ਚਲੋ ਆਪਣੇ ਤੋਂ ਵੀ ਕੱਲ ਹੀ ਆਈ, ਕੱਲ ਆਉਂਦੇ ਆ ਸੂਪੀ।
ਲਓ ਜੀ, ਬਾਕੀ ਦੁੱਧ ਚੰਗਾ ਚਵਾ ਜੂ, ਠੀਕ ਆ, ਦੁੱਧ ਚੰਗਾ ਚਵਾ ਜੂਗੀ। ਆਰਡਰ ਉਡਰ ਦੀ ਕੁਆਲਿਟੀ ਵਾਲੇ ਪਾਸਿਓਂ ਪੂਰੀ ਖਬਰਦਾਰ ਆ, ਉਹ ਨੋ ਡਾਊਟ ਮੇਰਾ ਵੀਰ ਇੱਥੇ ਆਣ ਕੇ ਤੁਸੀਂ ਤਸੱਲੀ ਕਰ ਹੀ ਲੈਣੀ ਆ। ਗੱਬਣ ਤਾਂ ਹੈ ਨੀ ਗੀ ਆ ਫਿਕਸ, ਹਾਂ ਹਾਂ ਨਹੀਂ ਝੋਲੀ ਵਾਲਾ ਨੀਗਾ, ਬਿਲਕੁਲ ਫਿਕਸ ਆਰਡਰ ਦੇ ਵਿੱਚ ਆ, ਠੀਕ ਆ ਜੀ।
ਇਹ ਨਹੀਂ ਭਾਜੀ ਟੁੱਟਵਾਂ ਵਾ, ਐ ਆਰਡਰ ਫਿਕਸ ਵਾ, ਇਹ ਨਹੀਂ ਕੋਈ ਕਹਿ ਸਕਦਾ ਵੀ ਟੁੱਟਵਾਂ ਵਾ, ਲੇਵਾ ਝੋਲੀਆ ਉਤਰਾ ਟੁਰਿਆ ਫਿਰਦਾ। ਹਾਂਜੀ ਹਾਂਜੀ,
ਬਿਲਕੁਲ ਜਿਹੜਾ ਪੱਥਰ ਲੇਵਾ, ਠੀਕ ਆ ਜੀ, ਕਰੋ ਚੈੱਕ, ਠੀਕ ਆ।
ਉਹਨਾਂ ਹੀ ਗਾਂਹ ਨੂੰ, ਉਹਨਾਂ ਹੀ ਪਛਾਣ ਨੂੰ।
ਅੱਗੇ ਪਿੱਛੇ ਦੀ ਬਿਲਕੁਲ ਇੱਕ ਤੀਰ ਕਮਾਨ ਵਰਗੀ ਸ਼ੇਪ ਆ ਲੇਵੇ ਦੀ, ਸੋ ਕਿਸ਼ਤੀ ਲੇਵਾ ਵੀ ਆਪਾਂ ਕਹਿ ਦਿੰਦੇ ਆ, ਠੀਕ ਆ ਜੀ। ਸੋ ਇੱਕ ਵਾਰੀ ਸੂਹ ਸੁਬਾਹ ਦੇ ਵਿੱਚ ਆਇਆ ਪਸ਼ੂ, ਕੋਈ ਦੋ ਚੌਂ ਦਿਨਾਂ ਦੇ ਵਿੱਚ ਤਹਿ ਤੂ ਜੀ ਚੁੱਕ ਜੂਗੀ ਕਰਮਾਂ ਵਾਲੀ, ਤੇ ਕੱਦ ਕੁੱਦ ਸੋਹਣਾ, ਰੰਗ ਪ੍ਰਿੰਟ ਵੀ ਚੰਗਾ, ਠੀਕ ਆ। ਸੋ ਮਗਰ ਵੱਛੀ ਆ, ਰੇਟ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ। ਇੱਧਰ ਰਵੀ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆਹ ਖੜੀ ਆ ਵੈੜ,
ਹਾਂਜੀ ਭਾਈ, ਦੂਸਰਾ ਸੂਆ ਗੱਭਣ ਆਈ।
ਦੂਜਾ ਸੂਆ।
ਹਾਂਜੀ ਹਾਂਜੀ, ਦੋ ਚਾਰ ਦਿਨ ਦਸ ਵੀ ਕਰ ਸਕਦੀ, ਬਾਰਾਂ ਵੀ ਕਰ ਸਕਦੀ, ਸਮਝਣਾ ਲੈ ਕੇ ਜਾਵੇ ਆਪਣੇ ਘਰੋਂ।
ਲਓ ਜੀ, ਹਾਂਜੀ।
ਹਾਂਜੀ,
ਲਓ ਦੋਸਤੋ, ਘੱਟੋ ਘੱਟ ਦਸ ਤੋਂ ਬਾਰਾਂ ਆਈਡੀਆ ਮੰਨ ਕੇ ਤੁਸੀਂ ਦਿਨਾਂ ਦਾ ਸੌਦਾ ਕਰ ਲਿਓ।
ਕਿੱਥੇ ਜਾਣਾ?
ਵਜਨ ਵਜੂਦ ਚੈੱਕ ਕਰੋ ਤੁਸੀਂ, ਦੂਜਾ ਸੂਆ ਸੁੰਦੀ ਆ, ਕ੍ਰੋਸ ਅੰਗ ਦੇ ਵਿੱਚ ਆ, ਪੂਰੀ ਹੈਵੀ ਬਾਡੀ weight ਆ, ਪੂਰੀ ਜੰਮੀ ਪਲੀ ਆ ਕਰਮਾਂ ਵਾਲੀ, ਠੀਕ ਆ ਜੀ। ਕੋਈ ਲਸੇਰੀ ਜਾਂ ਲਿੱਸੀ ਫਿੱਕੀ ਨਹੀਂ ਗੀ। ਤੇ ਥੱਲਿਓਂ ਵੀ ਤੁਸੀਂ ਵੇਖੋ ਨਾਰਮਲ ਚੰਗਾ ਲਾਹੇ ਬਣਾਏ ਪਈ ਆ। ਜੇਕਰ ਆਪਾਂ ਸੌ ਪਰਸੈਂਟ ਜੋ ਵੇਖੀਏ ਤੇ ਤੀਹ ਪੈਂਤੀ ਪਰਸੈਂਟ ਲਾਇਆ ਇਹਨੇ, ਠੀਕ ਆ ਜੀ। ਤੇ ਦੋ ਚੌਂ ਦਿਨਾਂ ਦੇ ਵਿੱਚ ਪੰਜਾਹ ਪਰਸੈਂਟ ਪੂਰਾ ਕੰਪਲੀਟ ਕਰੂਗੀ, ਤੇ ਅੱਠਾਂ ਦਸਾਂ ਦਿਨਾਂ ਦੇ ਵਿੱਚ, ਬਾਰਾਂ ਦਿਨਾਂ ਦੇ ਵਿੱਚ ਪੂਰੀ ਬਣ ਥਣ ਕੇ ਥੱਲਿਓਂ ਤਿਆਰ ਹੋਊਗੀ, ਠੀਕ ਆ। ਸੋ ਫੁੱਲ ਵਜਨ ਵਜੂਦ ਵਾਲੀ ਆ, ਸੋਹਣੀ ਹਾਈਟ ਲੈਂਥ ਤੇ ਰੰਗ ਪ੍ਰਿੰਟ ਤੁਹਾਡੇ ਸਾਹਮਣੇ, ਠੀਕ ਆ ਜੀ। ਥਣ ਪੂਰਾ ਮੁੱਠੀ ਹੱਥੀ ਚਵਾਈ ਵਾਲਾ ਥਣ।
ਸੋ ਥਣਾ ਥੁਣਾ ਵਾਲੇ ਪਾਸੇ ਨੋ ਡਾਊਟ ਜਿੱਦਾਂ ਦੋਸਤੋ ਅੱਗੇ ਆਉਣ ਵਾਲਾ ਸਮਾਂ ਵੀ ਬਿਲਕੁਲ ਜਿਵੇਂ ਆਪਾਂ ਹਰ ਵਾਰੀ ਗੱਲ ਕਰਦੇ ਹਾਂ ਵੀ ਇਹਨਾਂ ਵਹਿੜਾਂ ਦੇ ਲਈ ਚੰਗਾ, ਠੀਕ ਆ ਜੀ, ਕਿਉਂਕਿ ਰੁੱਤ ਠੰਡੀ ਆ ਜਾਣੀ ਹੈ ਤੇ ਦੁੱਧ ਵਾਲੇ ਪਾਸਿਓਂ ਵੀ ਕਿਸੇ ਰਕਮ ਦਾ ਕੋਈ ਫਰਕ ਨਹੀਂ ਪੈਂਦਾ ਹੈਗਾ। ਅੱਗੇ ਕੋਈ ਚੰਗੀ ਸੇਵਾ ਕਰਨ ਵਾਲਾ ਵੀਰ ਮਿਲ ਗਿਆ, ਠੀਕ ਆ, ਦੁੱਧ ਇਹ ਵੀ ਸੋਹਣਾ ਚਵਾ ਦੂਗੀ। ਥੱਲਿਓ ਤੁਸੀਂ ਵੇਖ ਸਕਦੇ ਜੇ ਵੀ ਲੇਵਾ ਲੂਵਾ ਚੰਗਾ ਖੋਲੂਗੀ, ਢਿੱਲ ਬਹੁਤ ਜ਼ਿਆਦੀ ਆ।
ਬਹੁਤ ਜ਼ਿਆਦਾ ਭਾਜੀ ਵੇਖੋ।
ਵੇਖੋ ਆਹ ਵੇਖੋ ਜੀ, ਠੀਕ ਹੈ ਜੀ, ਸੁਲਟ ਬਹਿਣੀ ਵਾਲੀ ਸਾਈਡ ਤੋਂ। ਰਵੀ ਬਾਕੀ ਵੀਰੇ ਆਪਣੀ ਤੁਸੀਂ ਆਪਣੀ ਤਸੱਲੀ ਕਰਕੇ ਲੈ ਕੇ ਆਉਂਦੇ ਜੇ ਟਿੱਪ ਤਪਾ ਕੇ
ਹਾਂਜੀ ਹਾਂਜੀ ਭਾਜੀ, ਆਪਾਂ ਐ ਆਪਣੀਆਂ ਰੀਝਾਂ ਲਾ ਕੇ ਲਿਆਈਦੇ ਡੰਗਰ।
ਆ, ਟਿੱਪਣ ਤੋਪਣਾ ਚੰਗੀ ਆਈ ਵਧੀਆ
ਹਾਂਜੀ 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 ਭਾਜੀ, ਆਪਾਂ ਅਗਲਿਆਂ ਨੂੰ ਪੈਸੇ ਦੇਣੇ ਆ, ਜਦੋਂ ਅਗਲਾ ਪਾਟਾ ਨੋਟ ਹੋਇਆ ਗਾੜੀ ਰੱਖ ਦਿੰਦਾ ਤੇ ਆਪਾਂ ਵੀ ਕਸਰ ਨਹੀਂ ਛੱਡਣੀ ਭਾਜੀ, ਕਸਰ ਨਹੀਂ।
ਆ, ਆ ਕੋਈ ਕਸਰ ਨਹੀਂ ਛੱਡਣੀ ਵੀ ਟਿੱਪਣ ਤਪਾਉਣ ਚ, ਤਸੱਲੀ ਚ
ਆਪਾਂ ਕਿਸੇ ਨੂੰ ਇਹ ਨਹੀਂ ਆਖਾਂਗੇ ਯਾਰ ਇੰਨੀ ਕਿਉਂ ਭਰਾਈ ਹੈ ਨਾ, ਜਿੰਨੀ ਕਿਸੇ ਦਾ ਜੀ ਕਰਦਾ ਉਨੀ ਤਸੱਲੀ ਕਰਕੇ ਖੜੇ।
ਤੇ ਤਸੱਲੀ ਕਰੇ ਹੈ।
ਹਾਂਜੀ ਹਾਂਜੀ, ਬੇਸ਼ੱਕ ਭਾਂਡੇ ਜੇ ਤਿੱਪਲੇ ਕਿਸ ਤਰ੍ਹਾਂ ਵੀ ਤਿੱਪਲੇ, ਆਪਾਂ ਇਹ ਨਹੀਂ ਕਿਸੇ ਨੂੰ ਆਖਾਂਗੇ ਵੀ ਕਿਉਂ ਇੰਨੀ ਤਿੱਪਦਾ।
ਬਿਲਕੁਲ ਬਿਲਕੁਲ, ਹੂੰ ਹੂੰ ਬਿਲਕੁਲ ਸਿਆਣੀ ਗੱਲ ਆ ਵੀਰ, ਆਪਦੀ ਜਦੋਂ ਗਾਰੰਟੀ ਕੋਈ ਨਹੀਂ, ਜਦੋਂ ਇੱਥੇ ਕੋਈ ਤਸੱਲੀ ਕਰਨ ਆਉਂਦਾ ਤੇ ਉਹਨੂੰ ਪੂਰੀ ਤਸੱਲੀ ਆਪਦੀ ਛੋਟ ਆ ਵੀ ਜਿੰਨੀ ਮਰਜ਼ੀ ਕਰੇ, ਠੀਕ ਆ ਜੀ।
ਹਾਂਜੀ, ਗਰੰਟੀ ਨਹੀਂ ਆਪਣੀ ਕਿਸੇ ਚੀਜ਼ ਦੀ, ਗਰੰਟੀ ਕੋਈ। ਹਾਂਜੀ ਹਾਂਜੀ
ਇੱਕ ਆਵੇ, ਦੋ ਆਵੇ, ਚਾਰ ਆਵੇ। ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਦੋਸਤੋ ਕਿਹਾ ਸੀ ਵੀ ਤਸੱਲੀ ਆਪਦੀ ਪਹਿਲਾਂ ਕਰੋ, ਠੀਕ ਆ ਜੀ, ਪਸ਼ੂ ਪੇਮੈਂਟ ਬਾਅਦ ਚ ਗਿਣ ਕੇ ਦਵੋ, ਠੀਕ ਆ ਜੀ।
ਹਾਂਜੀ
ਉਸ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਲੈਣਾ ਦੇਣਾ ਮਾੜੀ ਗੱਲ ਆ।
ਹਾਂਜੀ ਹਾਂਜੀ
ਰਵੀ ਇਹ ਦੇ ਦਾਂਗੇ ਕਿੰਨੇ ਦੀ ਆਪਾਂ ਵੀਰ? ਹਜੇ ਸਮਾਂ ਲੈਂਦੀ ਦਸ ਬਾਰਾਂ ਕੁ ਦਿਨ ਹਾਂ,
ਭਾਜੀ ਮੁੱਲ ਇਹਦਾ ਪੈਂਹਠ ਆ। ਹਾਂ ਤੇ ਨਾ ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਸਤਵੰਜਾ ਦੀ।
ਹਾਂਜੀ, ਛੋੜ ਛੱਪਾ ਕਰਾਂਗੇ,
ਲਓ ਜੀ, ਸਤਵੰਜਾ ਹਜ਼ਾਰ ਦੀ ਕਿਸਾਨ ਵੀਰੋ ਤੁਹਾਨੂੰ ਇਹ ਜਿਹੜੀ ਵੈੜ ਮਿਲ ਜੂਗੀ। ਸੋ ਫੁੱਲ ਵਜਨ ਵਜੂਦ ਵਾਲੀ ਆ।
ਦੇਣੀ ਨਹੀਂ ਕਿੰਨੇ ਦੀ
ਸੋ ਗਾਂ ਵਾਲੀ ਰੁੱਤ ਵੇਖ ਕੇ ਤੇ ਅੱਜ ਹਰ ਕੋਈ ਭਾਰਾਂ ਤੇ ਪਿਆ ਖੜਾ, ਠੀਕ ਆ ਜੀ, ਪਰ ਫਿਰ ਵੀ ਵੀ ਰਵੀ ਦਾ ਮੁੱਲ ਜਿਹੜਾ ਬਿਲਕੁਲ ਜਾਇਜ਼ ਆ, ਜਿੱਡਾ ਕਾ ਵਜਨ ਵਜੂਦ ਕਰਮਾਂ ਵਾਲੀ ਨੂੰ ਆ, ਠੀਕ ਆ, ਉਸ ਅਕੋਰਡਿੰਗ ਗੱਲਬਾਤ ਕੀਤੀ ਆ, ਕਿਸੇ ਵੀਰ ਨੇ ਸਵਾਉਣੀ ਆ ਜਾ ਕੇ ਘਰੇ ਸਾਂਭਣੀ ਸੁੰਭਣੀ ਆ, ਠੀਕ ਆ ਜੀ, ਉਹਦੇ ਅਕੋਰਡਿੰਗ ਜਿਹੜਾ ਅੱਜ ਤੁਹਾਨੂੰ
ਭਾਜੀ। ਇਹ ਵੱਛੀ ਸਵਾ ਸਵੂ ਕੇ ਵੇਚ ਕੇ ਤੇ ਜਿੰਨੇ ਦੀ ਮਰਜ਼ੀ ਵੇਚ ਸਕਦੇ ਆਪਾਂ, ਪੈਂਹਠ ਛਿਆਹਠ ਦੀ ਜਿੱਥੇ ਮਰਜ਼ੀ ਵੇਚ ਦੀ, ਪਰ ਕਿਉਂ ਆਪਾਂ ਚਲੋ ਅੱਜ ਕਿਸੇ ਨੇ ਭੈਣ ਭਰਾ ਨੇ ਦੋ ਚਾਰ ਹਜ਼ਾਰ ਖਵਾਉਣਾ ਵੀ ਇਹਨੂੰ, ਉਹ ਆਪਾਂ ਛੱਡ ਦੇਣਾ।
ਆ। ਅੱਛਾ ਜੀ, ਹਾਂ ਬਿਲਕੁਲ ਜੀ ਬਿਲਕੁਲ। ਕਿ ਜਾਂ ਇੱਕ ਤਾਂ ਹੁੰਦਾ ਵੀ ਜਾਂਦੇ ਆ ਦੁੱਧ ਵੀ ਮਿਲ ਜਾਣਾ, ਪੀ ਲੈਣਾ ਜਾਂ ਦੋਧੀ ਨੂੰ ਪਾ ਦੇਣਾ ਤੇ ਦਸ ਕੁ ਦਿਨ ਬੰਦੇ ਨੇ ਸਾਂਭਣੀ ਸੂਤਣੀ ਹਨਾ।
ਹਾਂਜੀ, ਕਿ ਦੁੱਧ ਚੋ ਲੈਣਾ ਤੇ ਇੱਕ ਦਸ ਦਿਨ ਮੂੰਹ ਹਲੇ ਵੇਖਣਾ ਇਹਨੇ। ਹਾਂਜੀ ਹਾਂਜੀ,
ਲਓ ਜੀ, ਉਸ ਹਿਸਾਬ ਵੰਡ ਨਾਲ ਜਿਹੜਾ ਅੱਜ ਤੁਹਾਨੂੰ ਬਿਲਕੁਲ ਸਵੱਲੀ ਜਿੰਨੇ ਕੁ ਰੇਟ ਤੇ ਕੋਈ ਦੋ ਚਾਰ ਪੰਜ ਸੱਤ ਹਜ਼ਾਰ ਤੇ ਘਾਟੇ ਵਾਧੇ ਨਾਲ ਮਿਲ ਜੂਗੀ, ਠੀਕ ਹੈ ਜੀ। ਬਾਕੀ ਨਿੱਗਰ ਆ ਪੂਰੀ, ਬੈਕ ਸਾਈਡ ਤੋਂ ਵੇਖੋ,
ਇਹਨੂੰ ਭਾਈ ਸੱਚ ਡੇਢ ਬੋਰੀ ਟਰਾਂਸਲੇਸ਼ਨ ਦੀ ਚਰੀ ਹੋਈ ਜੇ।
ਬਾਕੀ ਹੈ ਪਿੰਡਾ ਦੱਸਣ ਡਿਆ, ਪਸ਼ੂ ਦਾ ਪਿੰਡਾ ਦੱਸਣ ਡਿਆ, ਪੂਰੀ ਬਣੀ ਥਣੀ ਹੈ ਬਿਲਕੁਲ।
ਹਾਂਜੀ ਹਾਂਜੀ
ਤੁਸੀਂ ਵੇਖੋ ਦੋਸਤੋ ਪਿੱਠ ਪੁੜੇ ਵਾਲੀ ਸਾਈਡ ਤੋਂ, ਸੋ ਚੰਗੀ ਆ, ਥਣ ਦੇ ਵੀ ਸਾਫ ਸੁਥਰੀ ਆ। ਹਰ ਵਾਰ ਆਪਾਂ ਕਹਿੰਦੇ ਆ ਵੀ ਵਹਿੜਾਂ ਖਾਸ ਤੌਰ ਤੇ ਥਣਾਂ ਵਾਲੀਆਂ ਹੀ ਆ, ਜੇਕਰ ਜਾ ਕੇ ਮਸ਼ੀਨੀ ਚਵਾਈ ਕਰਨੀ ਪੈ ਜੇ ਤੇ ਉਹ ਤੁਹਾਨੂੰ ਪਤਾ ਵੀ ਹਰ ਕੋਲੇ ਅਵੇਲੇਬਲ ਮੌਜੂਦ ਨਹੀਂ ਹੁੰਦੀ। ਸੋ ਹੱਥੀ ਚਵਾਈ ਦਾ ਥਣ ਆਪਾਂ ਜਿਹੜਾ ਹਮੇਸ਼ਾ ਨੋਟ ਕਰਾ ਦਿੰਦੇ ਆ ਵੀ ਹੱਥੀ ਚਵਾਈ ਦਾ ਥਣ ਲੱਗਾ ਇਹਨੂੰ, ਠੀਕ ਆ।
ਸੋ ਅੱਜ ਜਿਹੜੀ ਤੁਹਾਨੂੰ ਮਿਲ ਜੂਗੀ ਸਤਵੰਜਾ ਦੀ।
ਭਾਜੀ ਦੇ ਦਾਂਗੇ, ਛੋਟ ਛੱਪਾ ਕਰਾਂਗੇ ਉਹ ਚੋਂ।
ਲਓ ਜੀ, ਸਤਵੰਜਾ ਹਜ਼ਾਰ ਦੇ ਵਿੱਚੋਂ ਛੋਟ ਛੱਪਾ। ਸੋ ਬਾਕੀ ਬਣਤਰ ਬੁਣਤਰ ਚੰਗੀ ਆ ਦੋਨੋਂ ਵੈੜਾਂ ਦੋਸਤੋ ਅੱਜ ਵੀਰ ਰਵੀ ਦੇ ਕੋਲੇ ਬਕਾਊ। ਤੇ ਇੱਕ ਸੂਈ ਹੈ ਬਿਲਕੁਲ ਤਾਜੀ ਜਿਹੜੀ ਕੱਲ ਦੀ ਤੁਹਾਨੂੰ ਆਪਾਂ ਦਿਖਾ ਦਿੱਤੀ ਹੈ, ਬੌਲੇ 'ਚ ਆ। ਸੋ ਬੌਲੇ 'ਚ ਆਪਣੀ ਤੁਸੀਂ ਚੋ ਕੇ ਤਸੱਲੀ ਕਰ ਲਿਓ। ਇੱਕ ਦਸ ਬਾਰਾਂ ਦਿਨ ਲੈ ਜੂਗੀ, ਠੀਕ ਆ। ਰਵੀ ਵੀਰੇ ਇੱਕ ਨੰਬਰ ਆਪਣੇ ਜ਼ਰੂਰ ਕਰ ਦਈਏ ਸਾਂਝੇ।
ਬਿਆਸੀ ਛੇ ਸੰਤਾਲੀ ਬਵੰਜਾ ਇੱਕ ਪੰਜਾਹ ਜੀ।
ਹਾਂਜੀ, ਠੀਕ ਹੈ ਭਾਜੀ।
ਹਾਂਜੀ।
ਲਓ ਵੀ ਦੋਸਤੋ, ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ ਪਸ਼ੂ ਆਉਂਦੇ ਰਹਿੰਦੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੋਸਤੋ ਜ਼ਿਆਦਾਤਰ ਵੀਰ ਵਹਿੜਾਂ ਵੈਸੇ ਖਰੀਦਦਾ ਤੇ ਵਹਿੜਾਂ ਦੀ ਵਿਕਰੀ ਵਾਲੇ ਵੀਰ ਖਾਸ ਤੌਰ ਤੇ ਜਿਨ੍ਹਾਂ ਨੇ ਖਰੀਦਣੀਆਂ ਨੇ, ਉਹ ਤੁਸੀਂ ਆਪਣਾ ਤਾਲਮੇਲ ਬਣਾ ਕੇ ਰੱਖ ਲਿਓ। ਪਸ਼ੂ ਆਉਂਦੇ ਰਹਿੰਦੇ ਆ, ਦੂਜੇ ਤੀਜੇ ਦਿਨ ਪਸ਼ੂ ਜਿਹੜੇ ਆ ਤੁਹਾਨੂੰ।
ਪਾਵਾਂਗੇ ਭਾਜੀ, ਭਲਕੇ ਨਹੀਂ ਪਰਸੋਂ ਵੀਡੀਓ ਪਾਵਾਂਗੇ ਵੱਡੀਆਂ ਵਹਿੜਾਂ ਦੀ।
ਠੀਕ ਹੈ ਜੀ, ਠੀਕ।
ਹਾਂਜੀ, ਬਹੁਤ ਜਬਰਨ ਵਹਿੜਾਂ, ਸ਼ੈੱਡ ਵਾਲੀਆਂ ਵਹਿੜਾਂ ਹੋਣਗੀਆਂ।
ਐਚ ਐਫ ਹੀ ਆ ਗਈਆਂ ਫਿਰ। ਹਾਂਜੀ, ਠੀਕ ਹੈ ਜੀ,
ਹਾਂਜੀ ਹਾਂਜੀ ਹਾਂਜੀ। ਲੇਵੇ ਇਹਨਾਂ ਨੂੰ ਖਬਰਦਾਰ ਹੋਣਗੇ।
ਠੀਕ ਹੈ ਜੀ। ਸੋ ਹਵਾਨੇ ਦੋਸਤੋ ਕਾਫੀ ਵੱਡੇ ਤੇ ਜ਼ਿਆਦਾ ਮਿਲਕ ਵਾਲੇ ਪਸ਼ੂ ਜਿਹੜੇ ਉਹ ਵੀ ਵੀਰਾਂ ਦਾ ਵੀ ਇੱਕ ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਕੱਲ ਪਰਸੋਂ ਨੂੰ ਆਪਾਂ ਅਪਡੇਟ ਦੇਵਾਂਗੇ ਤੁਹਾਨੂੰ, ਠੀਕ ਆ। ਸੋ ਪਸ਼ੂ ਪਸੰਦ ਆਏ ਹੋਣਗੇ, ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।